ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ।
ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੇਰਾ ਬੱਚਾ ਸਮਾਣੇ ਹਸਪੀਟਲ 'ਚ ਸੀ।
ਬੈਠ ਕੇ ਗੱਲ ਕਰਦੇ ਹਾਂ।
ਕਿੱਦਾਂ ਦੀ ਗੱਲ ਕਰ ਰਹੇ ਨੇ?
ਬੈਠ ਕੇ ਗੱਲ ਕਰਦੇ ਹਾਂ।
ਬਹਿ ਜਾਓ, ਬਹਿ ਜਾਓ, ਬਹਿ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ ਮੈਮ, welcome ਹੈ ਤੁਹਾਡਾ, welcome ma'am. ਤੁਹਾਨੂੰ ਬਹੁਤ ਨਹੀਂ ਉਸੇ ਕਰਕੇ ਬੁਲਾਇਆ ਅੱਜ ਅਸੀਂ ਬੇਟਾ, ਬਹੁਤ ਕਰਕੇ ਬੁਲਾਇਆ।
ਸਾਈਡ ਤੋਂ।
ਨਹੀਂ ਮੈਮ, ਅਸੀਂ ਇੱਕ ਮਹੀਨਾ ਹੋ ਗਿਆ, ਨਹੀਂ ਸਾਨੂੰ ਨਹੀਂ ਮਿਲੇ ਸੀ। ਅਸੀਂ ਇੱਕ ਮਹੀਨਾ ਹੋ ਗਿਆ ਤੁਹਾਨੂੰ ਬੁਲਾਉਂਦਿਆਂ ਨੂੰ।
ਚਲੋ ਕੋਈ ਨਹੀਂ, ਮੈਂ ਆ ਗਈ ਤਾਂ ਆਪਾਂ ਗੱਲ ਕਰਾਂਗੇ।
ਹੋਰ ਬੱਚੇ ਮਾਰਨੇ ਨੇ ਕਿਆ?
ਕਿੱਦਾਂ ਦੀ ਗੱਲ ਕਰ ਰਹੇ ਨੇ? ਇਹ ਦੇਖੋ ਮੈਮ, ਆਰਡਰ ਨੇ।
ਨਹੀਂ ਨਹੀਂ ਮੈਮ, welcome ਹੈ ਤੁਹਾਡਾ, welcome ma'am. ਤੁਹਾਨੂੰ ਬਹੁਤ ਨਹੀਂ ਉਸੇ ਕਰਕੇ ਬੁਲਾਇਆ ਅੱਜ ਅਸੀਂ। ਨਹੀਂ ਮੈਮ, ਅਸੀਂ ਇੱਕ ਮਹੀਨਾ ਹੋ ਗਿਆ, ਨਹੀਂ ਸਾਨੂੰ ਨਹੀਂ ਮਿਲੇ ਸੀ। ਅਸੀਂ ਇੱਕ ਮਹੀਨਾ ਹੋ ਗਿਆ ਤੁਹਾਨੂੰ ਬੁਲਾਉਂਦਿਆਂ ਨੂੰ। ਨਹੀਂ ਨਹੀਂ
ਚਲੋ।
ਨਹੀਂ ਨਹੀਂ ਨਹੀਂ।
ਦੇਖਿਆ ਵੀ ਨਹੀਂ ਜਾ ਰਿਹਾ। ਕਿੱਦਾਂ ਦੀ ਗੱਲ?
ਚਲੋ ਚਲੋ ਬੇਟਾ, ਚਲੋ ਆਪਣਾ ਫੜਾਓ।
ਜੋਤ ਗਿਰ ਨਾ ਜਾਵੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅਸੀਂ ਲਾਏ ਬੱਚੇ ਆਪਣੇ।
ਚਾਚੀ, ਚਾਚੀ, ਇੱਕ ਮਿੰਟ।
ਭਾਈ ਆ ਜਾ, ਭਾਈ ਆ ਜਾ।
ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਬੈਠ ਕੇ ਗੱਲ ਕਰਦੇ ਹਾਂ।
ਕਿੱਦਾਂ ਦੀ ਗੱਲ ਕਰ ਰਹੇ ਨੇ?
ਬੈਠ ਕੇ ਗੱਲ ਕਰਦੇ ਹਾਂ।
ਬਹਿ ਜਾਓ, ਬਹਿ ਜਾਓ, ਬਹਿ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆ ਜਾਓ, ਆ ਜਾਓ, ਪਿੱਛੇ ਹਟੋ।
ਬੈਠ ਜਾਓ।
ਦੇਖ ਕੇ ਵੀ।
ਫੇਸ ਤੱਕ ਨਹੀਂ ਅਸੀਂ ਦੇਖੇ।
ਬੇਟਾ ਬੈਠੋ, ਬੇਟਾ ਬੈਠੋ, ਪਲੀਜ਼ ਬੈਠ ਕੇ ਗੱਲ।
ਉਹ ਗੱਲ ਕਰ ਲੈਣ ਦੋ।
ਹੱਥੀ ਤੌਰ ਤੇ।
ਬੈਠ ਕੇ ਗੱਲ ਕਰ, ਬੈਠ ਕੇ ਗੱਲ ਕਰ, ਬੈਠੋ ਥੱਲੇ, ਥੱਲੇ ਬੈਠੋ।
ਮੇਰਾ ਬੱਚਾ ਤਾਂ ਮੈਡਮ ਸੜਕ ਤੇ ਪਿਆ ਸੀ।
ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ!
ਬੈਠੋ ਮੈਮ, ਬੈਠੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਐਸਡੀਐਮ ਸਾਹਿਬ ਕਿੱਥੇ? ਇੱਧਰ ਆ ਜਾਓ, ਇੱਧਰ ਆਓ, ਪਿੱਛੇ ਹਟ ਜਾਓ ਜੀ, ਬਹਿ ਜਾਓ, ਪਿੱਛੇ ਹਟ ਜਾਓ।
ਚਲੋ ਚਲੋ ਚਲੋ।
ਤੁਹਾਡਾ ਪਹਿਲਾਂ ਆਏ ਨੇ।
ਤੁਹਾਨੂੰ ਅੱਜ ਯਾਦ ਆਈ ਹੈ ਸਾਡੀ ਹੈ? ਨਹੀਂ, ਕਿਹਨੂੰ ਮਿਲੇ?
ਨਹੀਂ ਮੈਡਮ, ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ।
ਇਹਨਾਂ ਦੇ ਰੱਖੜੀਆਂ ਦੱਸੋ।
ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ।
ਬਹਿ ਜਾਓ ਜੀ।
ਬਹਿ ਜਾਓ ਬੇਟਾ, ਬਹਿ ਜਾਓ ਚਾਚੀ।
ਉਹ ਬੇਨਤੀ ਹੈ, ਕੱਲਾ ਕੱਲਾ ਗੱਲ ਕਰੋ ਬਈ, ਕੱਲਾ ਕੱਲਾ।
ਐਡਮਿਨਿਸਟ੍ਰੇਟਰ ਹੋ ਤੁਸੀਂ, ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ?
ਕਿਹੜਾ ਬੱਚਾ ਦੇਖਿਆ ਤੁਸੀਂ?
ਇੱਕ ਮਿੰਟ ਮੈਮ।
ਕਿੱਦਾਂ ਦੀ ਗੱਲ ਕਰ ਰਹੇ ਹੋ? ਇਹ ਮੌਕਾ ਹੈ ਕਦੇ ਕਹਿਣ ਦਾ?
ਨਹੀਂ ਜੀ, ਮੌਕਾ ਤੁਸੀਂ ਪਹਿਲਾਂ ਦੇਖਣਾ ਸੀ ਤੁਸੀਂ ਮੈਮ, ਮੌਕਾ ਤੁਸੀਂ ਪਹਿਲਾਂ ਦੇਖਣਾ ਸੀ। ਅੱਜ ਕਿਉਂ ਆਏ ਹੋ? ਅੱਜ ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਮੈਡਮ, ਬੇਨਤੀ ਕਿਸ ਚੀਜ਼ ਕਾਹਦੀ ਬੇਨਤੀ?
ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ? ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ।
ਅਸੀਂ ਇਸ ਗੱਲ ਨੂੰ
ਕਿਹਨੂੰ ਮਿਲੇ ਹੋ ਮੈਮ?
ਇੱਕ ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈ।
ਮੈਡਮ, ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ?
ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ।
ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੇਰਾ ਬੱਚਾ ਸਮਾਣੇ ਹਸਪੀਟਲ 'ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਿਮਾਰ ਦੇ ਕੇ ਤੋਰੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਡਮ?
ਸੜਕ ਤੇ ਖਤਮ ਹੋ ਗਈ।
DC ਸਾਹਿਬ ਆ ਹੀ ਜਾਣ, ਦੁੱਖ ਸਾਂਝਾ ਕਰਦੇ। ਤੁਸੀਂ ਤਾਂ ਨਹੀਂ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਦੁੱਖ ਦੀ ਗੱਲ ਹੈ।
ਦੇਖੋ,
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪੈਗੀ ਵੀ ਤੁਸੀਂ ਅੱਜ ਆਏ ਹੋ।
ਸਾਰਾ ਕੁਛ ਤੁਸੀਂ ਸਾਰਾ ਕੁਛ ਛੱਡ ਦਿਓ।
ਤੁਸੀਂ ਕੋਈ ਕੋਈ
ਚਲੋ, ਕੋਈ ਨਹੀਂ,
ਠੀਕ ਹੈ ਜੀ, ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਤੁਸੀਂ ਕਹਿਤਾ,
ਓ ਯਾਰ, ਇੱਕ ਇੱਕ ਬੋਲੋ, ਰਹਿਣ ਦੋ, ਬਾਕੀ ਬਾਕੀ ਨਾ ਬੋਲੋ, ਬਾਕੀ ਨਾ ਬੋਲੋ।
ਮੈਂ ਹੱਥ ਜੋੜ ਕੇ
ਮੈਡਮ, ਇਹ ਹੈ, ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਛ ਜਾਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ। ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ। ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ।
ਬੋਲੋ ਜੀ, ਬੋਲੋ।
ਇੰਨਾ ਕੁ, ਠੀਕ ਹੈ। ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸਿੱਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈ।
ਮੈਮ, ਪਬਲਿਕ ਤੁਸੀਂ ਰੋਲ ਤਾਂ ਮੈਡਮ, ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ
ਅਸੀਂ ਰੋ ਨਹੀਂ ਸਕਦੇ, ਅਸੀਂ ਹੱਸ ਨਹੀਂ ਸਕਦੇ, ਅਸੀਂ ਫਿਰ ਤੁਸੀਂ ਅੱਜ ਸਾਨੂੰ 30 ਦਿਨ ਬਾਅਦ ਕਹਿ ਰਹੇ ਹੋ ਜੀ ਮਾਫੀ ਮੰਗਦੇ ਹੋ, ਕਿਸ ਤੋਂ ਮਾਫੀ ਮੰਗ ਰਹੇ ਹੋ ਮੈਮ ਤੁਸੀਂ? ਇਹ ਤਾਂ ਗਲਤ
ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ
ਇੱਕ ਮਿੰਟ ਜੀ,
ਅਮਰ ਹਸਪੀਟਲ ਜਾ ਕੇ ਗੱਲ ਖਤਮ ਹੋ ਗਈ।
ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ 1, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ।
ਅੱਧੇ ਬੱਚੇ ਰਜਿੰਦਰਾ ਚ ਸੀ, ਅਮਰ ਹਸਪੀਟਲ ਇੱਕ ਜਾਂ ਦੋ ਬੱਚੇ ਜੋ ਇਨਫੋਰਮੇਸ਼ਨ ਹੈ ਉਹ ਇੰਜਰਡ ਸੀ। ਠੀਕ ਹੈ ਜੀ, ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ
ਤੁਸੀਂ ਕਹਿ ਰਹੇ ਹੋ ਨਾ ਵੀ ਅਸੀਂ ਹਸਪੀਟਲ ਗਏ, ਮੈਡਮ ਮੇਰਾ ਬੱਚਾ ਸਮਾਨੇ ਸੀ, ਮੈਨੂੰ 4 ਵਜੇ ਪਤਾ ਲੱਗਿਆ।
ਕਿਹੜਾ ਪਾਕਿਸਤਾਨ ਚ
ਮੈਂ ਕਦੇ ਸਮਾਨੇ ਕਦੇ ਪਟਿਆਲੇ ਧੱਕੇ ਖਾਂਦੀ ਰਹੀ ਹਾਂ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ।
ਤੁਸੀਂ ਮਾਲਕ ਹੋ ਸਮਾਜ ਪੰਜਾਬ ਦੇ ਪਟਿਆਲੇ ਦੇ, ਤਾਂ ਕਰਕੇ ਤੁਸੀਂ ਮਾਲਕ ਹੋ
ਅਸੀਂ ਇੱਥੇ ਕਿਉਂ ਜੰਮੇ? ਅਸੀਂ ਇੱਥੇ ਜੰਮੇ
ਇੱਕ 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 ਕਰਕੇ ਬੋਲੋ ਯਾਰ।
ਦੁੱਖ ਹੈ ਕਿ ਅਸੀਂ ਇੱਥੇ ਬੱਚੇ ਸਾਡੇ ਇੱਥੇ ਕਿਉਂ ਆਏ?
ਘਰਦਿਆਂ ਨੂੰ ਗੱਲ ਕਰਨ ਦਿਓ ਯਾਰ। ਘਰਦਿਆਂ ਨੂੰ ਗੱਲ ਕਰਨ ਦਿਓ ਉਹਨਾਂ ਨੂੰ।
ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਾਂ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ, ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ, ਤੁਸੀਂ ਇੱਕ ਵਾਰੀ ਕੋਈ ਮੈਮ ਇੱਕ ਵੀ ਜਵਾਬ ਨਹੀਂ ਹੈ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ ਮੈਮ। ਇਹ ਤਾਂ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਕੋਈ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ ਰਹੇ ਹੋ।
ਹੁਣ ਅਸੀਂ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ, ਸਾਡਾ ਦੁੱਖ ਗੁੱਸੇ ਚ ਆ ਰਿਹਾ।
ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਸਾਡੇ ਉੱਪਰ ਚਾੜ ਦਿਓ।
ਮੈਡਮ,
ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਅਸੀਂ ਲਿਖ ਕੇ ਦੇ ਦਿੰਦੇ ਆ, ਸਾਡਾ ਪਰਿਵਾਰ ਕੁਝ ਨਹੀਂ ਦਿੰਦਾ।
ਸੱਤ ਬੱਚੇ,
ਬੱਚਿਆਂ ਦਾ ਕੋਈ
ਕੋਈ ਇੱਕ ਮਿੰਟ, ਆ ਦੇਖੋ,
ਇੱਕ ਮਿੰਟ ਵਾਸਤੇ
ਦੋਨੋਂ ਮੇਰੇ ਬੱਚੇ ਸੀ, ਦੋਨੋਂ ਪੂਰੇ।
ਬਿਲਕੁਲ ਨਾ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ।
ਦੇਖੋ, ਦੋਨੋਂ ਸੀ।
ਅਸੀਂ 30 ਤਰੀਕ ਤੋਂ ਉਰੇ ਬੈਠੇ ਆ।
ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। 8 ਹੋ ਗਏ, 10 ਅਸੀਂ ਜਾਵਾਂਗੇ, 18 ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਹਾਂ ਤੁਹਾਨੂੰ 18 ਕਤਲ ਮਾਫ ਨੇ।
ਰਾਜੀਵ ਬਾਈ ਜੀ, ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ। ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ, ਤੁਸੀਂ ਵੈਲਿਡ ਰੀਜ਼ਨ।
ਕੋਈ ਨਾ ਬੋਲਿਓ ਬਈ ਹੁਣ।
ਕੋਈ ਨਹੀਂ ਬੋਲੇਗਾ।
ਹਾਂ।
ਰੀਜ਼ਨ ਦਿਓ ਵੀ ਤੁਸੀਂ।
ਮੈਮ ਬੋਲਣਗੇ ਇਕੱਲੇ।
ਹਾਂਜੀ।
ਆਪਾਂ 2 ਮਿੰਟ ਤੱਕ ਗੱਲ।
ਬੋਲੋ ਬੋਲੋ ਬੋਲੋ। ਤੁਸੀਂ ਕਰੋ, ਲੇਕਿਨ ਕੁਐਸਚਨ ਜਿਹੜਾ ਹੈ, ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ, ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ। ਹਾਂਜੀ।
ਸਾਰਾ ਕੁਝ 2 ਮਿੰਟ, 2 ਮਿੰਟ।
ਬੋਲੋ।
ਬਹਿ ਜਾਂਦੇ ਚਾਚੀ।
ਪਹਿਲਾਂ ਤਾਂ
ਬਹਿ ਜਾਂਦੇ, ਇੱਕ ਮਿੰਟ ਮਾੜਾ ਜਿਹਾ ਹੋ ਜਾਓ।
ਉਹਨਾਂ ਨੇ ਬਹੁਤ ਵਾਰੀ
ਕੋਈ ਨਾ, ਖੜੇ ਰਹਿਣ ਦਿਓ।
ਅਸੀਂ ਸਭ ਸੁਣਿਆ ਹੋਇਆ ਹੈ। ਅਸੀਂ ਕੋਰਟ ਨਹੀਂ ਮੈਮ, ਅਸੀਂ ਤਿੰਨ ਪੇਸ਼ੈਂਟ ਆਏ ਉੱਥੇ, ਉਹਦੀ ਬੇਲ ਲੱਗੀ ਹੋਈ ਹੈ। ਅਸੀਂ ਸੁਣਨਾ ਹੀ ਨਹੀਂ, ਸਾਨੂੰ ਤਾਂ ਗ੍ਰਿਫਤਾਰੀ ਦਿਓ।
ਤੁਸੀਂ ਪਹਿਲਾਂ ਤਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ? ਪਹਿਲਾਂ ਤੁਸੀਂ ਕੁਐਸਚਨ ਕਿਉਂ ਅਵੋਇਡ ਕਰ ਰਹੇ ਹੋ?
ਹੱਥ ਜੋੜੇ ਅਸੀਂ
ਫਿਰ ਬੜੀ ਸਿੰਪਲ ਜੀ, ਤੁਸੀਂ ਰੀਜ਼ਨ ਦੱਸੋ, ਤੁਸੀਂ ਕਿਉਂ ਨਹੀਂ ਆਏ ਹੁਣ ਤੱਕ?
ਸਾਰਾ ਕੁਝ।
ਹਾਂ, ਦੱਸੋ।
ਸਾਨੂੰ ਰਿਜ਼ਲਟ ਦਿਓ, ਅਸੀਂ
ਆਪਾਂ ਬਾਅਦ ਚੋਂ ਪੁੱਛਾਂਗੇ ਗ੍ਰਿਫਤਾਰੀਆਂ, ਤੁਸੀਂ ਰੀਜ਼ਨ ਪੁੱਛੋ।
ਹੁਣ ਇਹਨਾਂ ਦੀ ਸੁਣੋ।
ਸਾਰਾ ਕੁਛ। ਦੇਖੋ, ਜਿਸ ਦਿਨ ਹੋਇਆ, ਮੈਂ ਦੇਖੋ ਕੁਝ ਜਸਟੀਫਿਕੇਸ਼ਨ ਤਾਂ ਉੱਥੇ ਦਿੰਦੇ ਹੁੰਦੇ ਆ ਜਿੱਥੇ ਕੋਈ ਇਦਾਂ ਆ ਗਏ ਹੋ ਕਿ ਜੀ ਚਲੋ ਠੀਕ ਹੈ ਜੀ, ਤੁਸੀਂ ਇਦਾਂ ਉੱਠ ਕੇ ਆ ਗਏ ਹੋ, ਹੁਣ ਸਾਨੂੰ ਉਹ ਦੇ, ਠੀਕ ਹੈ। ਉਸੇ ਦਿਨ ਸਾਰਾ ਕੁਝ ਛੱਡ ਕੇ ਮੈਂ ਇੱਕ ਇੱਕ ਬੱਚੇ, ਇੱਕ ਇੱਕ ਮਾਪੇ ਨੂੰ ਮਿਲ ਕੇ ਆਈ ਹਾਂ। ਰਾਜਿੰਦਰਾ, ਅਮਰ ਹਸਪੀਟਲ, ਪ੍ਰਾਈਵੇਟ, ਜਿੱਥੇ ਜਿੱਥੇ ਸੀਗੇ, ਮੈਂ ਰਾਤ ਤੱਕ ਉੱਥੇ ਘੁੰਮਦੀ ਰਹੀ ਹਾਂ। ਮਤਲਬ ਇਹ ਕੋਈ ਤੁਸੀਂ ਕਹਿਤਾ ਇਸ ਲਈ ਕਹਿਣਾ ਪੈ ਰਿਹਾ ਹੈਗਾ, ਮੈਂ ਇਹ ਨਹੀਂ ਕਹਿ ਰਹੀ ਕਿ ਇਹ ਸਾਡਾ ਫਰਜ਼ ਬਣਦਾ
ਹੋਣਗੇ ਹਨਾ, ਉਹਨਾਂ ਨੂੰ ਮਿਲ ਕੇ ਆਏ ਹੋ? ਪੁੱਛੋ।
ਪੁੱਛ ਰਿਹਾ ਜੀ, ਮੇਰੇ ਕੋਲ ਵੀ ਨਹੀਂ ਆਏ। ਮੇਰੀ ਬੇਟੀ ਵੀ ਸਮਾਣੇ ਸੀ, ਮੇਰੇ ਕੋਲ ਤਾਂ ਆਏ।
It means ਨਾ ਕੋਈ ਇਨਫੋਰਮੇਸ਼ਨ ਨਹੀਂ ਹੈ। ਸਮਾਣੇ ਵੀ ਬੱਚੇ ਮਰੇ ਪਏ ਨੇ।
ਕੋਈ ਨਹੀਂ।
5-6 ਦਿਨ ਬੇਟਾ ਰਿਹਾ ਬੱਚਾ, ਕਿੱਥੇ ਗਏ ਨੇ ਦੱਸੋ? ਅਸੀਂ ਉੱਥੇ ਹੀ ਸੀ, ਕਿੱਥੇ ਗਏ ਨੇ? ਦਿਨ ਰਾਤ ਉੱਥੇ ਸੀ ਅਸੀਂ।
ਬਸ ਖਤਮ ਤੁਹਾਡੀ ਡਿਊਟੀ।
ਤੁਸੀਂ ਆ ਰਹੇ ਹੋ,
ਬਸ ਖਤਮ ਮੈਮ, ਖਤਮ। ਸਮਾਣੇ ਤੁਸੀਂ ਦੱਸੋ ਕਦੋਂ ਪੈਰ ਪਾਇਆ? ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਇੱਕ ਮਿੰਟ, ਤੁਸੀਂ ਸਮਾਣੇ ਕਦੋਂ ਪੈਰ ਪਾਇਆ, ਬਸ ਇਹ ਦੱਸ ਦਿਓ।
ਮੰਤਰੀ ਜੀ ਵੀ ਆਏ ਨੇ, ਪਰ ਤੁਸੀਂ ਉੱਥੋਂ ਬੱਚਿਆਂ ਕੋਲ ਵੇਲੇ ਉੱਥੇ ਸੀਗੇ।
ਮੰਤਰੀ ਜੀ ਤਾਂ ਆਏ ਨੇ, ਮੈਨੂੰ ਮਿਲੇ ਨਾ।
ਚਲੋ ਮੈਂ ਕਹਿ ਰਿਹਾ ਜੀ, ਮੰਨ ਗਿਆ, ਤੁਸੀਂ ਆਏ ਸੀ, ਠੀਕ ਹੈ। ਉੱਥੇ ਆਏ ਸੀ।
ਤੁਹਾਨੂੰ ਮੈਡਮ ਪਤਾ ਸੀ ਵੀ ਸਮਾਣੇ ਵੀ ਬੱਚੇ ਹੈਗੇ ਨੇ।
ਸਮਾਣੇ ਤਾਂ ਚਲੋ ਤੁਸੀਂ ਆਏ ਨਹੀਂ, ਸਾਨੂੰ ਤਾਂ ਮਿਲੇ ਨਹੀਂ, ਇਹਨਾਂ ਨੂੰ ਵੀ ਨਹੀਂ ਮਿਲੇ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ। ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ। ਨਹੀਂ, ਗੁੱਸਾ ਨਹੀਂ, ਹੁਣ ਤੁਸੀਂ ਸੁਣੋ ਮੈਮ, ਹੁਣ ਤੁਸੀਂ ਸੁਣੋ। ਆਹ ਜਿਹੜੀ ਚੀਜ਼ਾਂ ਨੇ ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ। ਮੈਂ ਕੋਈ ਉਹ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਉਹੀ ਗੱਲ, ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ, ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿੰਨੇ ਸੀ? ਤੇ ਫਿਰ ਤੁਸੀਂ ਕਿਉਂ ਨਹੀਂ ਆਏ? ਤੁਸੀਂ ਕਿਉਂ ਨਹੀਂ ਆਏ? ਇਹ ਏਡੀ ਛੋਟੀ ਘਟਨਾ ਸੀ। ਸਾਕਸ਼ੀ ਸਾਹਨੀ ਮੈਡਮ DC ਨੇ ਮਜੀਠਾ ਉੱਥੇ ਜਦੋਂ ਕਾਂਡ ਹੋਇਆ, ਵਿਦਿਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ। ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ। ਤੁਸੀਂ ਕਿਉਂ ਨਹੀਂ ਆਏ?
ਰੋਟੀ ਮੂੰਹ 'ਚ ਪਾ ਰਹੀ ਉਹਨਾਂ ਦੇ।
ਸਮਾਣਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ ਲਓ। ਚਲੋ ਦੇਖੋ, ਹਰ
ਪਟਿਆਲੇ ਦਾ ਆਉਂਦਾ ਨਹੀਂ ਸਮਾਣਾ।
ਦੇਖੋ, ਹਰ ਕਿਸੇ ਦਾ ਆਪਣਾ ਆਪਣਾ
ਚਾਚੀ ਨੂੰ ਬਿਠਾਈ।
ਬੈਠੋ ਬਾਈ, ਬੈਠੋ। ਹਰ ਕਿਸੇ ਨੂੰ
ਉਹ ਬੋਲੋ ਨਾ।
ਮੈਂ ਮਤਲਬ ਦੇਖੋ, ਹਰ ਕਿਸੇ ਦਾ ਆਪਣਾ ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ
ਉਹ ਬੈਠ ਜਾਓ ਯਾਰ ਪਲੀਜ਼।
ਕਰ ਰਹੇ ਹੋ। ਮੈਂ ਚਲਦੇ ਚਲਦੇ ਪਹੁੰਚ ਤੱਕ ਗਈ ਸੀ। ਪੁੱਛੋ ਮੈਡਮ ਨੂੰ, ਸਮਾਨੇ ਪਹੁੰਚ ਗਈ ਸੀ ਮੈਂ, ਪੁੱਛੋ, ਤੁਹਾਡੇ ਨਾਲ ਗੱਲ ਵੀ ਹੋਈ ਹੈਗੀ। ਦੇਖੋ।
ਏਡੀਸੀ ਆਈ ਸੀ, ਇੱਕ ਮਿੰਟ ਜੀ, ਏਡੀਸੀ ਆਈ ਸੀ, ਇੱਕ ਮਿੰਟ ਮੈਡਮ। ਡੀਐਸਪੀ ਸਾਹਿਬ ਖੜੇ ਨੇ। ਮੈਂ ਤੁਹਾਡੇ ਤੋਂ ਕੀ ਮੰਗ ਰੱਖੀ ਸੀ ਜੀ ਪਹਿਲਾਂ ਵੀ ਡੀਸੀ ਮੈਡਮ ਨੂੰ ਬੁਲਾਓ, ਇਹੀ ਕਿਹਾ ਸੀ। ਉੱਥੇ ਸਾਰੇ ਖੜੇ ਸੀ, ਇਹ ਕਹਿੰਦੇ ਜੀ ਪ੍ਰੋਟੋਕੋਲ ਹੈ।
ਨਹੀਂ।
ਡੀਸੀ ਮੈਡਮ ਖੜੇ ਨੇ, ਖੜੇ ਨੇ, ਕਹਿੰਦੇ ਪ੍ਰੋਟੋਕੋਲ ਹੈ, ਪ੍ਰੋਟੋਕੋਲ ਹੈ ਕਿ ਡੀਸੀ ਨਹੀਂ ਆ ਸਕਦੇ, ਪਹਿਲਾਂ ਏਡੀਸੀ ਆਣਗੇ।
ਕਿੱਦਾਂ ਦਾ protocol?
ਮੈਂ ਕਿਹਾ ਐਂ ਕਰੋ, ਪਹਿਲਾਂ ਏਡੀਸੀ ਨੂੰ ਬੁਲਾ ਲਓ, ਨਾਲ ਡੀਸੀ ਨੂੰ ਬੁਲਾ ਲਓ।
ਕਿੱਦਾਂ ਦੀ ਗੱਲ ਕਰ ਰਹੇ ਹੋ?
ਕਿੱਦਾਂ ਦੀ ਕੀ ਆ, ਸਾਰੀ ਜਨਤਾ ਖੜੀ ਹੈ ਜੀ ਇੱਥੇ। ਮੈਂ ਕਿਹੜਾ ਕੋਈ ਆਪਣੇ ਵੱਲੋਂ ਕਹਿ ਰਿਹਾ।
ਕਦੇ ਨਾ ਨਹੀਂ ਸੀ ਕੋਈ
ਮੈਂ ਆਪ ਆਈ ਹਾਂ। ਕਿੱਦਾਂ ਦੀ ਗੱਲ ਕਰ ਰਹੇ ਹੋ?
ਮੈਡਮ, ਇਹ ਕਿੱਦਾਂ ਦੀ
ਫਿਰ ਮੈਡਮ, ਮੇਰੀ ਗੱਲ ਦੱਸੋ, ਅੱਜ ਕਿਵੇਂ ਆਏ ਹੋ?
ਕਿ ਮੈਡਮ ਵੱਲੋਂ ਕੋਈ ਨਾ ਨਹੀਂ ਸੀ। ਅੱਜ ਜਦੋਂ ਧਰਨਾ ਪੀਕ ਟਾਈਮ ਤੇ ਪਹੁੰਚ ਚੁੱਕਿਆ ਹੈ, ਅੱਜ ਸਭ ਨੂੰ ਯਾਦ ਆ ਗਈ। ਅੱਜ ਸਵੇਰੇ ਐਮਐਲਏ ਸਾਹਿਬ ਵੀ ਆ ਕੇ ਆਪਣੀਆਂ ਸਫਾਈਆਂ ਦੇਣ ਲੱਗ ਗਏ, ਅੱਜ ਡੀਸੀ ਮੈਡਮ ਵੀ ਆ ਕੇ ਆਪਣੀਆਂ ਸਫਾਈਆਂ ਦੇਣ ਲੱਗ ਗਏ। ਦੱਸੋ।
ਸਫਾਈ ਵਾਲੀ ਕੋਈ ਗੱਲ
ਨਹੀਂ। ਸਫਾਈ ਵਾਲੀ ਗੱਲ ਕਿਉਂ ਨਹੀਂ? ਸਾਡੇ ਬੱਚੇ ਨੂੰ ਤੂੜੀ ਦੱਸਿਆ ਗਿਆ ਹੈ।
ਉਹਨਾਂ ਨੂੰ ਰੋਕਿਆ ਗਿਆ
ਨਹੀਂ ਨਹੀਂ,
ਤਾਂ ਕੁੱਟਣਾ ਸੀ ਐਮਐਲਏ ਨੂੰ, ਤਾਂ ਲੋਕਾਂ ਨੇ ਫੜ ਲਿਆ, ਲੇਡੀਜ਼ ਨੇ ਕੁੱਟਣਾ ਸੀ ਐਮਐਲਏ।
ਮੈਡਮ, ਅਸੀਂ ਵੀ ਸਾਰੇ ਕੋਈ ਬੱਚਾ ਨਹੀਂ ਹੈ। ਇਹ ਜਿਹੜੇ
ਵੀ ਯਾਦ ਆਇਆ ਯਾਰ, ਬਈ ਬਾਹਰੋਂ ਤਾਂ ਆਣਾ ਸੀਗਾ ਫੜ ਕੇ।
ਫਿਰ ਮੈਡਮ ਆਪਣੇ ਮੂੰਹ ਬੋਲਣ, ਮੈਂ ਕਿਉਂ ਨਹੀਂ ਆਈ?
28 ਕਿਲੋਮੀਟਰ 28 ਦਿਨ ਚ ਪਾਰ ਹੋਏ ਨੇ, ਤੁਸੀਂ ਇਹ ਤਾਂ ਸੋਚੋ। 1 ਕਿਲੋਮੀਟਰ ਦੀ ਐਵਰੇਜ ਹੈ, ਪੈਦਲ ਦੀ ਵੀ ਐਵਰੇਜ ਨਹੀਂ।
ਤੁਸੀਂ ਉਸ ਦਿਨ ਚੀਮਾ ਸਾਹਿਬ ਨਾਲ ਆ ਕੇ ਕੀ ਵਾਅਦਾ ਕਰਕੇ ਗਏ ਸੀ ਬੇਟਾ ਕਿ 3 ਦਿਨ ਦਾ ਦੇ ਦਿਓ, ਫਿਰ ਕਿੱਥੇ ਹੈ ਚੀਮਾ ਸਾਹਿਬ, ਕਿੱਥੇ ਤੁਸੀਂ? ਠੀਕ ਹੈ ਵੀ ਅਸੀਂ ਤੁਹਾਡੇ ਬੱਚਿਆਂ ਦੇ ਕਾਤਲ ਹੋ ਜਾਣਗੇ, ਵਾਅਦਾ ਕੀਤਾ ਸੀ ਨਾ ਬੇਟਾ, ਫਿਰ ਕਿੱਥੇ ਹੈ? ਅਸੀਂ ਤਾਂ ਰੁਲ ਗਏ, ਅਸੀਂ ਤਾਂ ਬਰਬਾਦ ਹੋ ਗਏ, ਬਰਬਾਦ ਆ।
ਪਿੱਛੇ ਹੋ ਜਾ ਮਾੜਾ ਜਿਹਾ ਫਿਰ।
ਧੱਕੇ ਖਾਂਦੇ ਨੇ, ਸਾਡੇ ਨਾਲ ਕੌਣ ਜਾਂਦੇ?
ਨਹੀਂ ਸਰ, ਮੱਥੇ ਨਹੀਂ ਮੈਡਮ, ਮੇਰੀ ਗੱਲ ਸੁਣੋ। ਸ਼ਾਇਦ ਇਹ ਸਾਡੀ ਗਲਤੀ ਸੀ, ਪਹਿਲੀ ਗੱਲ ਵੀ ਅਸੀਂ ਸ਼ਾਇਦ ਪੰਜਾਬ ਦੇ ਵਾਸੀ ਹਾਂ, ਸਾਡੇ ਲਈ ਗਲਤੀ ਹੋ ਗਈ, ਕਿਉਂਕਿ ਠੀਕ ਹੈ ਜੀ, ਉਸ ਤੋਂ ਬਾਅਦ ਜ਼ਿਲ੍ਹੇ ਪਟਿਆਲੇ ਦੇ ਵਾਸੀ ਹੋ ਗਏ, ਸ਼ਾਇਦ ਇਹ ਸਾਡੀ ਗਲਤੀ ਹੋ ਗਈ। ਤੇ ਦੂਸਰੀ ਗੱਲ ਹੈ, ਤੁਸੀਂ ਕਾਈਂਡਲੀ ਇਹ ਦੱਸੋ ਵੀ ਹੁਣ ਜਦੋਂ ਚਲੋ ਅੱਜ ਆਏ ਹੋ ਤੁਸੀਂ, ਕੀ ਮੋਟਿਵ ਕੀ ਹੈ? ਮੇਨ ਮੁੱਦੇ ਤੇ ਆਓ ਵੀ ਮੋਟਿਵ ਕੀ ਹੈ?
ਅਸੀਂ ਉਸੇ ਦਿਨ ਸਾਰਾ ਕੁਝ ਕੰਸਲਟੇਸ਼ਨ ਕਰਨਾ ਇੱਕ ਉਹੀ 2 ਮਿੰਟ ਗਾਲਾਂ ਨਹੀਂ ਕੱਢੋਗੇ ਨਾ ਮੇਰੇ ਸਰ ਮੱਥੇ
ਉਹ ਹੁਣ ਤੱਕ ਚੱਲ ਰਹੇ ਨੇ।
ਠੀਕ ਹੈ।
ਉਹ ਫਰਮਾਨ ਹੀ ਨਹੀਂ ਮੰਨ ਰਹੇ ਤੁਹਾਡਾ।
ਗੱਲ ਕੀਤੀ।
ਗਾਲਾਂ ਕੱਢਣ ਦਾ ਮਤਲਬ ਨਹੀਂ, ਉਹ ਕਹਿੰਦੇ ਨੇ ਅਸੀਂ ਨਹੀਂ ਗਾਲਾਂ ਕੱਢਦੇ।
ਅਸੀਂ ਗਾਲਾਂ ਨਹੀਂ ਕੱਢਦੇ ਕਿਸੇ
ਐਮਐਲਏ ਨੇ ਬਿਆਨ ਦਿੱਤਾ ਵੀ ਸਾਡੇ ਬੱਚੇ
ਅਸੀਂ ਨਹੀਂ ਗਾਲਾਂ ਕੱਢਦੇ
ਸਾਡੇ ਬੱਚੇ ਮੈਡਮ ਦੱਸੋ ਵੀ ਤੂੜੀ ਸੀ, ਇਸ ਗੱਲ ਦਾ ਆਨਸਰ ਕਰੋ ਪਹਿਲਾਂ।
ਕਿੱਦਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਐਵੇਂ ਬਿਆਨ ਨੇ।
ਸਾਰੇ ਬਿਆਨ ਨੇ ਮੈਡਮ ਵੀ ਤੂੜੀ ਸੀ ਤੁਹਾਡੇ ਬੱਚੇ।
ਇੱਕ ਮਿੰਟ ਆਪਾਂ ਗੱਲ
ਸਾਡੋ ਇੱਕ ਸੈਕਿੰਡ ਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹੋ ਜਿਹਾ ਕੀ ਪ੍ਰੈਸ਼ਰ ਸੀ? ਸਾਨੂੰ 11 ਵਜੇ ਦਾ ਟਾਈਮ ਦਿੱਤਾ ਗਿਆ ਵੀ 11 ਵਜੇ ਦਾ ਟਾਈਮ ਦੇ ਦਿਓ ਜੀ ਸੰਸਕਾਰ ਕਰਨ ਦਾ। 10:30 ਵਜੇ ਗੱਡੀਆਂ ਘਰ ਦੇ ਬਾਹਰ ਆ ਗਈਆਂ, 10:32 ਤੇ ਉੱਥੋਂ ਚੁਕਾ ਦਿੱਤੀਆਂ ਗਈਆਂ ਵੀ ਫਟਾਫਟ ਸੰਸਕਾਰ ਕਰੋ।
ਮੈਡਮ, ਇੱਕ ਮਿੰਟ ਵੀ ਸਾਡੇ ਬੱਚਿਆਂ ਨੂੰ ਸਾਡੇ ਘਰ ਦੇ
ਕਿਹੜਾ ਇਹੋ ਜਿਹਾ pressure ਸੀ? ਸਾਨੂੰ ਬੱਚੇ ਵੀ ਦੇਖਣ ਨਹੀਂ ਦਿੱਤੇ ਗਏ।
ਸਾਡੇ ਬੱਚੇ ਨੂੰ ਇੱਕ ਮਿੰਟ ਵੀ ਘਰ ਨਹੀਂ ਉਤਾਰਿਆ ਗਿਆ। ਸਾਥ ਕੇ ਸਾਥ ਲੈ ਕੇ ਗਏ ਵਹਾਂ ਸੇ। ਉਸੇ ਟਾਈਮ ਐਵੇਂ ਲੈ ਕੇ ਗਏ ਵੀ ਪਤਾ ਨਹੀਂ ਕਿੱਥੇ ਘਰ ਸੀ ਸਾਡੇ ਬੱਚੇ, ਘਰ ਵੀ ਨਹੀਂ ਉਤਾਰੇ ਉਹਨਾਂ ਨੂੰ।
ਮਾਇਰਾ ਨੂੰ
ਗੱਲ ਤਾਂ ਮੈਡਮ ਜਿਹੜੀ ਹੁਣ ਹੋ ਗਈ, ਗੱਲ ਤਾਂ ਉਹੀ ਕਰਨੀ ਹੈ।
ਤੇ ਗੁੰਡਾਪਨ ਦਿਖਾਣਾ ਹੀ ਪਊਗਾ, ਜੇ ਹੋਊਗਾ ਗੁੰਡਾਪਨ ਦਿਖਾ ਦੇਣਗੇ।
ਆਪਾਂ ਨਹੀਂ ਸਾਰੀ ਇੱਕ ਇੱਕ
ਮਤਲਬ ਕੋਈ ਆਰਾਮ ਨਾਲ ਗੱਲ ਕਰ ਲਓ।
ਜੋ ਤੁਸੀਂ ਕਿਹਾ, ਮਤਲਬ ਮੈਂ ਐਸਡੀਐਮ ਮੈਡਮ ਨੂੰ ਇੱਥੇ ਘੱਟੋ ਘੱਟ ਤਿੰਨ ਜਾਂ ਚਾਰ ਮੀਟਿੰਗ ਹੋਈ ਹੈ। ਪਹਿਲਾਂ ਇਹ ਮਸਲਾ ਸੀਗਾ ਕਿ ਜਿਹੜੀ ਆਪਣੀ ਵੈਨਾਂ ਚੱਲ ਰਹੀ ਹੈ, ਤੁਸੀਂ ਇਹਨਾਂ ਤੇ ਸਖਤੀ ਕਰੇ ਜਾ ਰਹੇ ਹੋ ਤਾਂ ਬੱਚੇ ਕਿੱਥੇ ਜਾ ਰਹੇ ਹੋ। ਉਹਨੂੰ ਵੀ ਅਸੀਂ ਕੋਸ਼ਿਸ਼ ਕੀਤੀ ਵੀ ਕਿੱਦਾਂ ਉਹਦਾ ਰੱਖੀਏ। ਤੁਸੀਂ ਜੋ ਕਹੋਗੇ ਮੈਂ ਸਭ ਮੰਨ
ਬਹਿ ਜਾਓ।
ਉਧਰ ਕੁਰਸੀ ਤੇ ਬਹਿ ਜਾ, ਕੁਰਸੀ।
ਸਾਡੇ ਕੋਲ ਹੈ ਕੀ ਹੈ ਕਹਿਣ ਨੂੰ? ਸਾਡੇ ਕੋਲ ਬਚਿਆ ਕੀ ਹੈ?
ਪ੍ਰਸ਼ਾਸਨ ਨਹੀਂ ਮੰਨ ਰਿਹਾ ਤੁਹਾਡੇ ਆਰਡਰ, ਪ੍ਰਸ਼ਾਸਨ ਨਹੀਂ ਮੰਨ ਰਿਹਾ। ਦਿਖਾਓ ਵੀਡੀਓ, ਦਿਖਾਓ ਇਹਨਾਂ ਨੂੰ। ਜਦੋਂ ਤੁਸੀਂ ਆਰਡਰ ਕਰ ਚੁੱਕੇ ਹੋ, ਟਿੱਪਰ ਤਾਂ ਨਹੀਂ ਰੁਕ ਰਹੇ।
ਡੇਲੀ ਚੱਲ ਰਹੇ ਨੇ।
ਤੁਹਾਡੇ ਆਰਡਰ ਸਿਰਫ ਹਵਾ ਤੇ ਦਿਖਾਈ ਦੇ ਰਹੇ।
ਦਿਖਾਓ, ਦਿਖਾਓ, ਮੈਂ
ਇੱਕ ਮਿੰਟ, ਕੋਈ ਨਹੀਂ, ਮੈਂ ਆਖਰੀ ਤਾਂ ਆਪਾਂ ਗੱਲ ਕਰਾਂਗੇ।
ਹੋਰ ਬੱਚੇ ਮਾਰਨੇ ਨੇ ਕਿਆ?
ਕਿੱਦਾਂ ਦੀ ਗੱਲ ਕਰ ਰਹੇ ਹੋ?
ਇਹ ਦੇਖੋ ਮੈਮ, ਆਰਡਰ ਨੇ ਹਨਾ, 6 ਵਜੇ ਤੋਂ ਲੈ ਕੇ 9 ਵਜੇ ਤੱਕ ਟਿੱਪਰ ਨਹੀਂ ਚੱਲਣਗੇ। ਆ ਟਿੱਪਰ ਅਸੀਂ ਖੁਦ ਦੇਖਿਆ, ਅਸੀਂ ਪੇਸ਼ੀ ਤੇ ਜਾ ਰਹੇ ਸੀਗੇ ਹੈ, 7:11 ਮਿੰਟ ਟਾਈਮਿੰਗ ਵਿੱਚ ਹੈ।
ਜਾ ਰਹੇ ਸੀ ਉਸ ਦਿਨ। ਸਿੰਗਲ ਨਹੀਂ ਸਰ, ਚਾਰ ਟਿੱਪਰ ਥੇ, ਚਾਰ ਦੇਖੇ।
ਤੁਹਾਡੇ
ਸਾਨੂੰ ਦੇਖ ਕੇ ਟਿੱਪਰਾਂ ਨੂੰ ਅੱਗ ਲੱਗਦੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਇਸੀ ਕਰਕੇ।
ਨਹੀਂ ਮੈਡਮ, ਕੋਈ ਗੱਲ ਨਹੀਂ, ਬਹੁਤ ਈਜ਼ੀ ਵਰਡ ਹੈ।
ਸਾਡੇ
ਸਾਨੂੰ ਪੁੱਛ ਕੇ ਦੇਖੋ ਵੀ ਅਸੀਂ ਕੀ ਚੀਜ਼ ਫੇਸ ਕਰ ਰਹੇ ਹਾਂ। ਅਸੀਂ ਮਹੀਨਾ ਹੋ ਗਏ ਘਰ ਨਹੀਂ ਵੜੇ। ਅਸੀਂ ਕਦੇ ਕਿਸੇ ਦੇ ਘਰ ਜਾਂਦੇ ਹਾਂ, ਕਦੇ ਕਿਸੇ ਦੇ ਘਰ ਜਾਂਦੇ ਹਾਂ।
ਅਸੀਂ ਆਪਣੇ ਘਰ ਵੜਨ ਜੋਗੇ ਨਹੀਂ ਰਹੇ ਕਿ ਸਾਨੂੰ ਆਖਰੀ ਜਗ੍ਹਾ ਤੇ ਸਾਡੇ ਬੱਚਿਆਂ ਨੂੰ ਚੀਜ਼ਾਂ ਦਿਖਾਈ ਦਿੰਦੀਆਂ ਨੇ, ਅਸੀਂ ਹੱਥ ਵੀ ਨਹੀਂ ਲਗਾ ਸਕਦੇ।
ਕਿਸੇ ਨੂੰ ਪਾਣੀ ਕਿਉਂ ਪੰਜ ਛੇ ਬੋਤਲਾਂ।
ਇੱਧਰ ਪਾਣੀ ਅਸੀਂ ਬਹੁਤ ਸੋਹਣੇ ਬੱਚੇ ਦੀ ਗੱਲ ਕਰਦੇ ਪਿਆ।
ਕਿੱਦਾਂ ਦੀ ਗੱਲ ਕਰ, ਕਿੱਦਾਂ ਦੀ ਕਰ, ਕਿੱਦਾਂ ਦੀ ਕਰ।
ਸਾਡੇ ਤੇ ਇੱਥੇ ਬੈਠ ਕੇ ਹੰਝੂ ਵੀ ਖਤਮ ਕਰਤੇ ਤੁਸੀਂ ਇਹਨੇ।
ਇੱਕ ਇੱਕ ਬੱਚੇ ਨੂੰ ਮਿਲੀ ਆ, ਮੈਂ ਇੱਦਾਂ ਨਾ ਕਹੋ।
ਸਾਡੇ ਬੱਚਿਆਂ ਨੂੰ ਦੇਖੋ।
ਸਾਡੇ ਬੱਚੇ ਨਹੀਂ, ਤੁਸੀਂ ਨਹੀਂ ਦੇਖੇ, ਨਹੀਂ ਦੇਖੇ ਮੈਡਮ ਤੁਸੀਂ ਸਾਡੇ ਬੱਚੇ, ਤੁਸੀਂ ਸਾਡੇ ਬੱਚੇ ਨਹੀਂ ਦੇਖੇ।
ਪਿੱਛੇ ਰੱਖੋ, ਇੱਥੋਂ ਕੱਢ ਕੱਢ ਕੇ ਰੱਖੋ।
ਤੁਸੀਂ ਦੇਖੀ ਸੀ ਮੇਰੀ ਬੇਟੀ? ਦੱਸੋ ਮੈਡਮ, ਇਹਨੂੰ ਜੁੱਤੀਆਂ ਤੋਂ ਪਹਿਚਾਨ ਕਰਾਈਏ।
ਹੱਥ ਤੱਕ ਨਹੀਂ ਲਾਣ ਦਿੱਤਾ ਗਿਆ।
ਅਸੀਂ 11 ਸਾਲ ਪਾਲੇ ਸੀ, ਸਾਨੂੰ ਹੱਥ ਵੀ ਨਹੀਂ ਲਾਣ ਦਿੱਤਾ ਉਹਨਾਂ ਨੂੰ। ਘਰ ਇੱਕ ਮਿੰਟ, ਅੱਧਾ ਮਿੰਟ ਵੀ ਨਹੀਂ ਰੋਕਿਆ।
ਤੁਸੀਂ ਹਿੰਮਤ ਹੁਣ ਅਸੀਂ ਖਾ ਚੁੱਕੇ ਹਾਂ।
ਅਸੀਂ ਫੇਰ ਵੀ ਸਬਰ ਰੱਖਿਆ।
ਨਹੀਂ, ਤੁਸੀਂ ਜੇ ਹੁਣ ਤੱਕ ਕਿੱਥੇ ਸੀ ਤੁਸੀਂ?
ਪਾਣੀ ਦਿਓ।
ਅਸੀਂ ਉੱਠ ਕੇ ਆਏ ਹਾਂ 21 ਤਰੀਕ ਨੂੰ ਸੜਕਾਂ ਤੇ।
ਇੱਕ ਮਹੀਨਾ ਹੋ ਚੁੱਕਿਆ, ਤੁਸੀਂ ਕਿੱਥੇ ਸੀਗੇ? ਸਾਡੇ ਬੱਚੇ ਦਾ ਸਾਡੇ ਤੋਂ ਪੁੱਛ ਕੇ ਦੇਖੋ, ਸਾਡੇ ਉੱਤੇ ਬੀਤ ਕੀ ਰਹੀ ਹੈ।
ਨਹੀਂ, ਆ ਫੜੋ ਭੈਣ, ਪਲੀਜ਼ ਪਲੀਜ਼, ਆ ਫੜੋ ਭੈਣ।
ਬੇਟਾ।
11 ਸਾਲ ਪਾਲ ਕੇ 11 ਮਿੰਟ ਵੀ ਨਹੀਂ ਸਾਨੂੰ ਲਾਣ
ਅਸੀਂ ਇੱਕ ਮਿੰਟ, ਅੱਧੇ ਮਿੰਟ ਚ ਤੋੜ ਤੇ ਹੱਥਾਂ ਚੋਂ।
ਬੇਟਾ, ਪਾਣੀ ਪੀ, ਪਾਣੀ ਪੀ। ਰਿੱਧੀ, ਪਾਣੀ ਪੀ ਪੁੱਤ, ਪਾਣੀ ਪੀ। ਕੋਈ ਨਹੀਂ, ਚਲੋ ਹੋਣਾ ਕੀ ਹੋ ਗਿਆ, ਆਪਾਂ ਕਰ ਰਹੇ ਹਾਂ ਇਹਨਾਂ ਨਾਲ ਗੱਲ।
ਅਸੀਂ ਉਹਨਾਂ ਦੀ ਅਚੀਵਮੈਂਟ ਦੀ ਫੋਟੋ ਪਾਉਂਦੇ ਸੀ, ਸਾਡੇ ਬੱਚੇ ਸੜਕਾਂ ਤੇ ਰੋਲ ਰਹੇ ਨੇ, ਲੋਕੀ ਕੈਂਡਲ ਮਾਰਚ ਕੱਢ ਰਹੇ ਨੇ ਉਹਨਾਂ ਲਈ।
ਪਾਣੀ ਬੀਪੀ ਬਾਜੂਗਾ, ਪਾਣੀ ਲਓ। ਚਾਚੀ, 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 ਆ ਪਾਣੀ ਲੈ।
ਤੁਹਾਨੂੰ ਪਤਾ ਸੀ ਸਵੇਰੇ ਕਿਵੇਂ ਭੇਜਦੇ ਸੀ ਆਪਣੇ ਬੱਚੇ?
ਸੋਨੂੰ ਵੀ ਉਹ ਦਿਓ ਉਹਨਾਂ ਨੂੰ ਪਾਣੀ।
ਸਾਡੀ ਹਿੰਮਤ ਹੁਣ ਜਵਾਬ ਦੇ ਚੁੱਕੇ, ਤੁਸੀਂ ਇਹ ਦੱਸੋ ਹੁਣ ਕੀ ਕਰਨ ਆਏ ਹੋ? ਜਦ ਇੰਨਾ ਹੋ ਗਿਆ ਟਾਈਮ ਆਂਦਾ ਹੁਣ ਕਰਨ ਕੀ ਆਏ ਹੋ ਤੁਸੀਂ?
ਹੋਰ ਦੇ ਦੋ, ਦੋ ਬੋਤਲਾਂ ਉਹ ਕੋਈ ਫੜਾ ਦਿਓ।
11 ਸਾਲ ਦਾ ਪਾਲ ਕੇ ਅਗਲੇ ਦੇ ਬਰਥਡੇ ਵਾਲੇ, ਮੈਂ ਤਾਂ ਤਿਆਰੀ ਕਰ ਰਹੀ ਹਾਂ।
कुछ भी नहीं मांग रहे, सिर्फ जस्टिस मांग रहे। बिल्कुल, उनको गिरफ्तार प्लीज आप तो सही।
ਸਾਨੂੰ ਇੱਕ ਬਸ ਹੋਰ ਕੁਝ ਨਹੀਂ ਚਾਹੀਦਾ, ਨਾ ਸਾਨੂੰ ਕੋਈ ਆਸ਼ਵਾਸਨ ਚਾਹੀਦਾ, ਸਾਨੂੰ ਸਿਰਫ ਗ੍ਰਿਫਤਾਰੀ ਉਹਦੀ ਦਿਖਾ ਦਿਓ, ਅਸੀਂ ਉੱਠ ਕੇ ਚੱਲ ਜਾਂਗੇ।
ਆਪਾਂ 2 ਮਿੰਟ।
ਸਾਨੂੰ ਉਹਦੀ ਗ੍ਰਿਫਤਾਰੀ ਦੇ ਦਿਓ।
ਨਹੀਂ, 2 ਮਿੰਟ ਤਾਂ ਮੈਡਮ ਸਾਨੂੰ ਮਹੀਨਾ ਹੋ ਗਿਆ ਪੂਰਾ।
ਮਹੀਨਾ ਹੋ ਗਿਆ, ਅਸੀਂ ਉਰੇ
ਬੰਦਾ ਪੂਰਾ ਮਹੀਨਾ ਹੋ ਗਿਆ ਸੀ ਬੈਠਿਆਂ ਨੂੰ।
ਕਿਹੜਾ ਪ੍ਰਸ਼ਾਸਨ ਆ ਗਿਆ ਸਾਡੇ ਕੋਲ?
ਤੱਕ ਦੱਸੋਗੇ ਨਹੀਂ, ਇੱਕ ਮਿੰਟ।
ਮੈਡਮ, ਦੱਸਿਆ ਨਹੀਂ, ਤੁਸੀਂ ਇਹ ਦੱਸੋ ਵੀ ਦੱਸਿਆ ਨਹੀਂ।
ਨਹੀਂ, ਅਸੀਂ ਇੱਕ ਇੱਕ ਵੀਡੀਓ ਬਣਾ ਕੇ ਪਾਈਏ, ਸਾਡੇ ਕੋਲ DC ਨਹੀਂ ਪਹੁੰਚ ਰਿਹਾ, ਮੁੱਖ ਮੰਤਰੀ ਨਹੀਂ ਪਹੁੰਚ ਰਿਹਾ, ਮੰਤਰੀ ਨਹੀਂ ਪਹੁੰਚ ਰਿਹਾ, ਕੋਈ ਸਰਕਾਰ ਦਾ ਮੌਜੂਦਾ ਨੁਮਾਇੰਦਾ ਨਹੀਂ ਪਹੁੰਚ ਰਿਹਾ, ਫਿਰ ਤੁਹਾਡੇ ਕੋਲ ਕੁਝ ਵੀ ਨਹੀਂ ਪਹੁੰਚ ਡੇਲੀ ਚਾਰ ਪੰਜ ਵੀਡੀਓ ਅਪਲੋਡ ਹੁੰਦੀਆਂ ਨੇ ਡੇਲੀ, ਤੁਹਾਡੇ ਕੋਲ
ਅੱਜ ਸਾਰੇ ਇੱਕ ਟਾਈਮ ਚ ਆ ਗਏ। ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਅੱਜ ਸਵੇਰੇ ਜਦੋਂ ਐਮਐਲਏ ਸਾਹਿਬ ਆਏ ਸੀ, ਉਹ ਆਪਣੀ ਸਫਾਈ ਦੇ ਰਹੇ ਸੀ।
ਉਹ ਸਾਡਾ ਦੁੱਖ ਸਾਂਝਾ ਕਰਨ ਨਹੀਂ ਆਏ ਸੀ।
ਪਰ ਜਿੰਨੇ ਚ ਸਾਡੇ ਮਾਪਿਆਂ ਨੇ ਉਹਨਾਂ ਅੱਗੇ ਰੋਸ ਕੱਢਿਆ ਹੈ, ਸਾਰਿਆਂ ਨੇ, ਉਹ ਵੀਡੀਓ ਹਜੇ ਤੱਕ ਨਹੀਂ ਚੱਲੀ। ਮੇਰੀ ਬੇਨਤੀ ਹੈ ਤੁਹਾਨੂੰ ਮੀਡੀਆ ਨੂੰ ਵੀ ਉਹ ਵੀਡੀਓ ਵੀ ਪਾਓ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਐਮਐਲਏ ਸਾਹਿਬ ਸਫਾਈ ਨਹੀਂ ਦੇ ਕੇ ਗਏ, ਉਹਨਾਂ ਦਾ ਵਿਰੋਧ ਵੀ ਹੋਇਆ।
ਪੱਖਪਾਤ ਨਾ ਕਰੋ, ਛੱਡ ਦੋ ਪੈਸੇ ਇੱਥੇ।
मैम, आपको आना चाहिए, ਤੁਸੀਂ ਆਣਾ ਕਬ ਤੱਕ ਨਹੀਂ ਆਏ ਹੈ ਨਾ?
ਦਿਖਾਓ ਸਰ ਸਾਰੇ।
ਸਪਲੀਮੈਂਟ ਤਾਂ ਸਾਰੀ ਉਮਰ ਲੈ ਪਈ ਏ ਲੈਣ ਵਾਸਤੇ, ਸਪਲੀਮੈਂਟ ਵਾਸਤੇ ਸਾਰੀ ਉਮਰ ਪਈ ਏ, ਇਹ ਸੋਚ ਲਓ।
ਵੀ ਕਹਿ ਕੇ ਬੁਲਾਈ ਹੈ ਮੈਡਮ।
ਮੇਰੇ ਹਸਬੰਡ ਨੇ ਉਹ ਬੋਲੇ, ਮੈਂ ਤਾਂ ਆਏ ਨਾ ਅਗਲੇ ਦਿਨ, ਇਹ ਵੀ ਨਹੀਂ ਆਏ ਸੀਗੇ।
ਮੈਡਮ, ਦੇਖੋ, ਬਹੁਤ ਕੁਝ ਗੱਲਾਂ ਨੇ। ਨਹੀਂ ਨਹੀਂ ਮੈਡਮ, ਇਹ ਬਿਲਕੁਲ ਗੱਲ ਗਲਤ ਹੈ। ਤੁਸੀਂ ਦੇਖੋ, ਇੱਕ ਮਿੰਟ, ਮੈਨੂੰ ਕਹਿਣਾ ਨਹੀਂ ਚਾਹੀਦਾ। ਤੁਸੀਂ ਕਿਹਾ ਨਾ ਮੈਂ ਤੁਹਾਡੇ ਭੋਗ ਤੇ ਆਈ, ਤੁਸੀਂ ਮੈਨੂੰ ਮਿਲੇ ਨਹੀਂ। ਮੈਡਮ ਦੀ ਵਰਡਿੰਗ ਹੈ ਕਿ ਮੈਂ ਭੋਗ ਤੇ ਨਹੀਂ ਮਿਲੀ, ਆਪਣੇ ਬੱਚੇ ਦੇ ਭੋਗ ਤੇ ਨਹੀਂ ਮਿਲਾਂਗੀ। ਮੈਡਮ ਦੀ ਵਰਡਿੰਗ ਸੀ ਮੇਰੇ ਘਰ ਆ ਕੇ।
ਤੁਸੀਂ ਨਹੀਂ ਆਏ ਸਾਡੇ ਕੋਲ।
ਦੱਸੋ।
ਮੈਮ, ਇੱਕ, ਸੌਰੀ ਸੌਰੀ।
ਮੈਡਮ, ਤੁਸੀਂ ਮੈਨੂੰ ਕਿਉਂ ਨਹੀਂ ਮਿਲੇ? ਤੁਹਾਨੂੰ ਮੈਂ ਦਿਖੀ ਨਹੀਂ? ਦੱਸੋ, ਮੈਂ ਤੁਹਾਨੂੰ ਰਿਚਾ ਨਾਮ ਲੈ ਛੱਡ, ਮੈਂ ਮੈਡਮ ਕਹਿ ਕੇ ਕਹਿ ਰਹੀ ਹਾਂ, ਮੈਂ ਨਹੀਂ ਦਿਖੀ।
ਤੁਸੀਂ ਆਪਣੇ ਤੱਕ ਰੱਖੋ, ਤੁਸੀਂ ਕੀ
ਮੈਡਮ, ਐਂ ਬੈਠੇ ਸੀ, ਮੈਂ ਖੁਦ ਦੱਸਦੀ, ਮੈਨੂੰ ਹੋਸ਼ ਸੀ, ਮੈਨੂੰ ਸਾਰੀ ਦੁਨੀਆ ਮਿਲੀ ਹੈ। ਬਸ ਹਾਂ, ਬੈਠੇ ਉੱਠੇ ਚਲੇ, ਫਿਰ ਮੈਨੂੰ ਕਿਉਂ ਨਹੀਂ ਦਿਖੇ? ਮੈਂ ਕਿਉਂ ਨਹੀਂ ਦਿਖੀ? ਕੋਈ ਤਾਂ ਹੈ ਹੀ ਹੈ, ਅਸੀਂ ਬੱਚੇ ਗਵਾ ਲਏ, ਕੋਈ ਗੱਲ ਨਹੀਂ ਹੈ।
ਇੱਕ ਮਿੰਟ ਪੁੱਤ ਜਰਾ। ਰਿੱਧੀ, 2 ਮਿੰਟ ਹੁਣ ਆਪਾਂ ਨੂੰ ਗੱਲ ਕਰ ਲੈਣ ਦਿਓ ਇਹਨਾਂ ਨਾਲ। ਬੇਟਾ, ਬਹਿ ਜਾਓ 2 ਮਿੰਟ, ਡੀਸੀ ਸਾਹਿਬ ਨੂੰ ਕਰ ਲਈਏ ਗੱਲ ਆਪਾਂ।
ਚਾਚੀ, ਇੱਕ ਮਿੰਟ।
ਚਾਚੀ, 2 ਮਿੰਟ ਬੋਲ ਜਾਣਾ। ਕਰੋ ਜੀ, ਗੱਲ ਕਰੋ। ਮੈਡਮ, ਥੋੜਾ ਜਿਹਾ ਹਟੋ, ਕਰੋ ਜੀ। ਹੁਣ ਕੋਈ ਨਹੀਂ, ਪਲੀਜ਼।
ਮਾੜਾ ਕੂਲਰ ਚਲਾ ਦਿਓ।
ਇੱਕ ਮਿੰਟ, ਇੱਕ ਮਿੰਟ ਮੈਮ, ਕੂਲਰ ਤੁਹਾਨੂੰ ਕਵਾਂ, ਉਹਨਾਂ ਇੱਕ ਬੰਦਾ ਕਹਿ ਕੇ ਕਿ ਤੁਸੀਂ 13 ਅਰੈਸਟ ਕਰ ਲਏ, ਇੱਕ ਰਹਿ ਗਿਆ, ਇਹ ਗੱਲ ਨਾ ਕਰੋ। ਉਹ ਜਿਹੜਾ ਇੱਕ ਹੈ ਨਾ, ਉਹੀ ਸਾਰਾ ਮਾਸਟਰਮਾਈਂਡ ਹੈ, ਉਹਦੇ ਕੋਲ ਹੀ ਸਾਰੀ ਇਨਫੋਰਮੇਸ਼ਨ ਹੈ, ਠੀਕ ਹੈ। ਉਹਦੇ ਲਈ ਤੁਸੀਂ ਇੱਕ ਗ੍ਰਿਫਤਾਰ ਕਰੋ, 10 ਕਰੋ, 1000 ਕਰੋ, ਸਾਨੂੰ ਕੋਈ ਮੈਟਰ ਨਹੀਂ ਕਰਦਾ। ਸਾਡੇ ਲਈ ਉਹ ਜਿਹੜਾ ਇੱਕ ਬੰਦਾ ਹੈ ਨਾ, ਉਹੀ ਇੰਪੋਰਟੈਂਟ ਹੈ, ਉਹਦੇ ਕੋਲ ਸਾਰੀ ਇਨਫੋਰਮੇਸ਼ਨ ਹੈ। ਨੈਕਸਟ ਚੀਜ਼, ਹੁਣ ਇਹ ਮੈਟਰ ਇੱਥੇ ਤੱਕ ਨਹੀਂ ਰੁਕੇਗਾ ਉਹਦੀ ਅਰੈਸਟ ਤੱਕ। ਸਾਡੀ ਸਾਰਿਆਂ ਦੀ ਡਿਮਾਂਡ ਹੈ, ਇਹਦੀ ਪੂਰੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈ ਉਹ ਬਿਠਾਈ ਜਾਏ ਕਿ ਟਿੱਪਰ ਕਿੱਥੋਂ ਚੱਲੇ, ਕਿਵੇਂ ਚੱਲੇ, ਇੰਨੇ ਟਿੱਪਰ ਕਿਵੇਂ ਚੱਲ ਰਹੇ ਨੇ, ਉਹਦਾ ਕੀ ਮਾਸਟਰਮਾਈਂਡ ਹੈ, ਕਿੱਥੇ ਕਿੱਥੇ ਕਨੈਕਸ਼ਨਸ ਨੇ, ਕਿਉਂਕਿ ਇੰਨੇ ਬੱਚੇ ਅਸੀਂ ਵੀ ਨਹੀਂ ਹੈਗੇ, ਇੰਨਾ ਪੋਲੀਟੀਕਲ ਕਨੈਕਸ਼ਨਾਂ ਤੋਂ ਬਿਨਾ ਪੋਸੀਬਲ ਨਹੀਂ ਹੈ ਬੰਦਾ ਇੰਨੀ ਦੇਰ ਤੱਕ ਲੁੱਕ ਕੇ ਰਹਿ ਜਾਏ ਕਿਤੇ ਵੀ। ਨਾ ਉਹ ਐਡਾ ਵੱਡਾ ਕੋਈ ਹਾਈਟੈਕ ਬੰਦਾ ਸੀ, ਨਾ ਮੇਰੇ ਖਿਆਲ 'ਚ ਐਡਾ ਵੱਡਾ ਕੋਈ ਗੈਂਗਸਟਰ ਸੀ। ਜਦ ਤੱਕ ਕਿ ਉਹਦੇ ਕੋਲ ਕੋਈ ਪੋਲੀਟੀਕਲ ਹੱਥ ਨਹੀਂ ਹੈਗਾ ਉਹਦੇ ਸਿਰ ਤੇ, ਉਹ ਨਹੀਂ ਲੁਕ ਸਕਦਾ ਸੀ ਇਹਦੇ ਤੋਂ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਾਡੇ ਕੋਲ ਕੀ ਹੈ ਜੀ?
ਮੈਡਮ, ਤੁਹਾਡੇ ਆਰਡਰ ਦੇ ਬਾਅਦ ਤੁਹਾਡੇ ਆਰਡਰ ਦੇ ਬਾਅਦ 31 ਤਰੀਕ ਨੂੰ ਹੋਰ ਮੁੰਡਾ ਮਾਰਤਾ ਸਾਡਾ ਇੱਕ।
ਅਸੀਂ ਤਾਂ ਪਹਿਲੇ ਦਿਨ ਤੋਂ ਇਹ ਡਿਮਾਂਡ ਰੱਖ
ਮੇਰਾ ਰਿਸ਼ਤੇਦਾਰ 31 ਤਰੀਕ ਨੂੰ ਭਵਾਨੀ ਰੋਡ ਤੇ ਇੱਕ ਟੈਂਕਰ ਨੇ ਹੋਰ ਮਾਰਤਾ ਸਾਡਾ ਰਿਸ਼ਤੇਦਾਰ ਤੁਹਾਡੇ ਆਰਡਰਾਂ ਦੇ।